ਹਾਂਜੀ, ਹੁਣ ਗੱਲ ਕਰਦੇ ਆ ਜਿਹੜਾ ਦਲਜੀਤ ਦਾ ਮੁੱਦਾ ਰੀਸੈਂਟ ਚੱਲੀ ਜਾਂਦਾ ਵਾ, ਉਹਦਾ ਤੇ ਕ੍ਰਿਕਟ ਦਾ ਵੀਰੇ ਕੀ ਤਾਲੁਕਾਤ ਆ?
ਜੀ। ਉਹਦਾ ਤਾਲੁਕਾ ਤੇ ਇਹ ਆ ਵੀਰੇ ਕਿ ਹੁਣ ਜਿਹੜਾ ਰੀਸੈਂਟ ਵਰਲਡ ਕੱਪ ਹੋ ਰਿਹਾ ਕੁੜੀਆਂ ਦਾ, ਉਹਦੇ 'ਚ ਇੰਡੀਆ ਤੇ ਪਾਕਿਸਤਾਨ ਦੀ ਟੀਮ ਨੂੰ ਇਕੱਠਾ ਰੱਖ ਦਿੱਤਾ ਗਿਆ।
ਹਾਂਜੀ
ਜਦ ਕਿ ਜਦੋਂ ਪਹਿਲਗਾਮ ਅਟੈਕ ਹੋਇਆ ਸੀ, ਉਦੋਂ ਇਹਨਾਂ ਦੇ ਬਿਆਨ ਆਏ ਸੀ, ਅਸੀਂ ਪਾਕਿਸਤਾਨ ਦੇ ਨਾਲ ਕਦੇ ਵੀ ਕ੍ਰਿਕਟ ਨਹੀਂ ਖੇਡਾਂਗੇ। ਤੇ ਹੁਣ ਉਹ ਖੇਡਣੀ ਤਾਂ ਦੂਰ ਦੀ ਗੱਲ, ਉਹ ਇੱਕ ਗਰੁੱਪ 'ਚ ਹੀ ਰੱਖ ਦਿੱਤੇ ਗਏ ਆ।
ਬਿਲਕੁਲ ਵੀਰੇ।
ਸਾਨੂੰ ਕੋਈ ਵੀਰੇ ਪ੍ਰੋਬਲਮ ਨਹੀਂ, ਤੁਸੀਂ ਨਾ ਖੇਡੋ, ਪਰ ਇਹ ਹੈ ਕਿ ਫਿਰ ਤੁਸੀਂ ਜਿਹੜਾ ਸਾਡਾ ਬੰਦਾ ਦਲਜੀਤ, ਉਹਨੂੰ ਕਾਹਤੋਂ ਤੁਸੀਂ ਉਹਦਾ ਬਾਈਕਾਟ ਕਰਦੇ ਪਏ ਹੋਗਾ, ਹਨਾ?
ਹਾਂਜੀ ਹਾਂ, ਜੇ ਤੁਸੀਂ ਕਹਿੰਦੇ ਹੋ ਵੀ ਇਹ ਪ੍ਰੋਫੈਸ਼ਨ ਆ, ਕ੍ਰਿਕਟ ਪ੍ਰੋਫੈਸ਼ਨ ਆ ਨਾ, ਤਾਂ ਉਹਦਾ ਵੀ ਪ੍ਰੋਫੈਸ਼ਨ ਆ। ਕਈ ਕਹਿੰਦੇ ਵੀ ਉਹ ਕਿਹੜਾ ਇੰਡੀਆ 'ਚ ਹੋ ਰਿਹਾ ਬ్రో, ਫਿਲਮ ਕਿਹੜਾ ਇੰਡੀਆ 'ਚ ਸ਼ੂਟ ਹੋਈ ਵੀਰੇ, ਕੈਨੇਡਾ ਸ਼ੂਟ ਹੋਈ, ਬਾਹਰ ਹੀ ਲੱਗਦੀ।
ਉਹ ਤਾਂ ਫਿਰ ਬਾਹਰ ਹੀ ਲੱਗਦੀ ਪਈ ਆ, ਫਿਰ ਤੂੰ ਤੁਹਾਨੂੰ ਕੀ ਚੱਕਰ ਆ ਜੀ?
ਹਾਂ, ਤੁਹਾਨੂੰ ਕੀ ਚੱਕਰ ਆ ਉਹਦੇ 'ਚ?
ਤੇ ਨਾਲੇ ਵੀਰੇ ਉਹਨਾਂ ਨੇ ਗਰੁੱਪ ਵੀ ਨਹੀਂ ਚੇਂਜ ਕੀਤਾ, ਉਸੇ ਗਰੁੱਪ 'ਚ ਰੱਖਤਾ। ਇਹਦਾ ਵੀਰੇ ਮਸਲਾ ਕੀ ਆ ਹੁਣ? ਮਸਲਾ ਕੀ ਪੈਸੇ ਦਾ ਆ, ਪੈਸਾ ਬਣਦਾ ਆਈਸੀਸੀ ਨੂੰ ਆਉਂਦਾ, ਆਈਸੀਸੀ ਅੱਗੇ ਸਾਰੇ ਬੋਰਡਾਂ ਨੂੰ ਪੈਸਾ ਡਿਵਾਈਡ ਕਰਦਾ। ਮੇਨ ਮਸਲਾ ਆਹ ਆ
ਬਿਲਕੁਲ ਬਿਲਕੁਲ। ਤੇ ਉਹਦਾ ਕੋਈ ਰੋਲ ਰੋਲ ਹੈ ਹੀ ਨਹੀਂ ਵੀਰੇ ਵਿੱਚ ਯਾਰ ਦਲਜੀਤ ਦਾ। ਉਹ ਆਪਦਾ ਉਹਦਾ ਠੀਕ ਹੈ ਯਾਰ, ਉਹ ਕਿਸੇ ਬੰਦੇ ਨਾਲ ਬੈਰ ਥੋੜੀ ਆ ਪਾਕਿਸਤਾਨ ਦੇ ਨਾਲ ਸਾਡਾ, ਹਨਾ।
ਜੀ। ਹਾਂ ਬਿਲਕੁਲ
ਹੁਣ ਅਸੀਂ ਸਾਰੇ ਉਰੇ ਰਹਿੰਦੇ ਬਾਹਰ ਬਰੋ, ਸਾਡੇ ਨਾਲ ਤਾਂ ਪਾਕਿਸਤਾਨ ਵਾਲੇ ਵੀ ਆੜੀ ਨੇ ਨਾ। ਹੁਣ ਏਦਾਂ ਥੋੜੀ ਹੋਊਗਾ ਅਸੀਂ ਉਹਨਾਂ ਨਾਲ ਬੈਠੀਏ ਨਾ ਜਾਂ ਉੱਠੀਏ ਨਾ ਯਾਰ।
ਜੀ। ਦੂਜੀ ਗੱਲ ਇਹ ਹੈ ਕਿ ਵੀਰੇ ਹੁਣ ਅੱਗੇ ਜਿਹੜੇ ਏਸ਼ੀਆ ਕੱਪ ਆ, ਉਹ ਵੀ ਹੋ ਰਿਹਾ ਦਸ ਸਤੰਬਰ ਤੋਂ ਸ਼ੁਰੂ। ਮੋਸਟਲੀ ਨੜਿਨਵੇਂ ਪਰਸੈਂਟ ਜਿਹੜੀ ਰਿਪੋਰਟਾਂ ਆ ਰਹੀਆਂ, ਮੋਸਟ ਲਾਈਕਲੀ ਉਹ ਹੋਣਾ ਹੀ ਹੋਣਾ ਨੜਿਨਵੇਂ ਪਰਸੈਂਟ। ਤੇ ਹੁਣ ਉਹਦੇ 'ਚ ਵੀ ਵੀਰੇ ਦੇਖ ਲਓ, ਸਭ ਖੇਡਣਗੇ, ਇਕੱਠੇ ਖੇਡਣਗੇ।
ਯਾਰ ਵੀਰੇ ਖੇਡਣਗੇ ਤੇ ਖੇਡਣਾ ਵੀ ਚਾਹੀਦਾ, ਸਪੋਰਟਸ ਆ ਯਾਰ।
ਆਪਾਂ ਤਾਂ ਕਹਿੰਦੇ ਖੇਡਣਾ ਚਾਹੀਦਾ ਯਾਰ ਸਪੋਰਟਸ ਤੇ ਜਿਹੜਾ ਉਹ ਆ ਮਿਊਜ਼ਿਕ, ਉਹਨੂੰ ਚਲੋ ਖੇਡੋ, ਪਰ ਯਾਰ ਫਿਰ ਸਾਡੇ ਬੰਦੇ ਨੂੰ ਤੁਸੀਂ ਤੰਗ ਨਾ ਕਰੋ ਨਾ।
ਹਾਂ, ਸਪੋਰਟਸ ਆ ਯਾਰ। ਹਾਂ, ਵੀ ਬੈਨ ਹੀ ਕਰਤੀ ਇੰਡੀਆ 'ਚੋਂ ਫਿਲਮ, ਤੇ ਤੁਸੀਂ ਕੀਤਾ ਵੀ ਕੀ, ਅਗਲਾ ਬਾਹਰੋਂ ਕਮਾ ਗਿਆ।
ਹਾਂ, ਉਹਨੇ ਬਾਹਰੋਂ ਧੱਕ ਪਾਤੀ ਪਾਕਿਸਤਾਨ 'ਚ, ਇੰਡੀਆ 'ਚ, ਬਾਹਰ ਜਿੱਥੇ ਵੀ ਲੱਗੀ ਆ।
ਉਹ ਜਿਵੇਂ ਉਹਨੇ ਕੱਲ ਬੋਲਿਆ ਸੀਗਾ, ਪਾਇਆ ਸੀ ਗਲੋਬਲ, ਕਹਿੰਦਾ ਗਲੋਬਲ ਚੱਲਦਾ।
ਹਾਂ, ਮੇਨ ਮਸਲਾ ਇਹ ਹੈ ਕਿ ਵੀਰੇ ਹੁਣ ਏਸ਼ੀਆ ਕੱਪ 'ਚੋਂ ਵੀ ਫਿਰ ਉਹੀ ਆ, ਪੈਸੇ ਪੈਸੇ ਦੀ ਗੇਮ ਆ ਸਾਰੀ, ਫਿਰ ਉਧਰੋਂ ਪੈਸਾ ਇਨਕਮ ਆਉਣੀ ਆ, ਤੇ ਉੱਥੇ ਆ ਕੇ ਫਿਰ ਸਾਰੇ ਚੁੱਪ ਹੋ ਜਾਂਦੇ ਆ।
ਹਾਂ, ਤੇ ਵੀਰੇ ਹੁਣ ਜਾਣ ਲੱਗੇ ਇੱਕ ਗੱਲ ਕਰਦਾ, ਪਰ ਬਾਈ ਜਿਹੜਾ ਬੰਦਾ ਪੰਜਾਬ ਨਾਲ ਖੜਦਾ ਨਾ, ਉਹ ਕਦੇ ਹਰਦਾ ਨਹੀਂ ਆ, ਹਾਰ ਕੇ ਵੀ ਜਿੱਤਿਆ ਵਾ।
ਬਿਲਕੁਲ ਜੀ।
ਠੀਕ ਆ ਕਿ ਨਹੀਂ ਵੀਰੇ? ਤੇ ਉਹਨੇ ਪੰਜਾਬ ਦੀ ਗੱਲ ਕੀਤੀ ਤੇ ਪੰਜਾਬੀ ਨਾਲ ਖੜੇ ਤੇ ਉਹਦਾ ਪੈਸਾ ਪੂਰਾ ਹੋ ਗਿਆ ਬ్రో।
ਜੀ।
ਠੀਕ ਆ ਕਿ ਨਹੀਂ?
ਹਾਂਜੀ, ਜਿੱਤਿਆ ਜਿੱਤਿਆ, ਉਹ ਲੋਕਾਂ ਦੇ ਦਿਲ ਜਿੱਤ ਗਿਆ, ਇਹੀ ਵੱਡੀ ਗੱਲ ਹੁੰਦੀ ਆ ਪੈਸੇ ਨਾਲੋਂ।
ਉਹ ਹਰਿਆ ਨਹੀਂ, ਉਹ ਜਿੱਤਿਆ ਬ్రో, ਉਹ ਹਰ ਕੇ ਵੀ ਜਿੱਤਿਆ ਵਾ ਇਹ। ਹਾਂ, ਪੈਸੇ ਨਾਲੋਂ ਬਿਲਕੁਲ।